ਤੂੰ ਜੂਰੀ ਲੈਣਾ ਹੈ?
ਨਾ ਵੀਰੇ ਮੈਂ ਤਾਂ ਮੈਂ ਤਾਂ ਲੈਣ ਆਇਆ ਨਹੀਂਗਾ ਵੀਰੇ ਨਾ ਨਾ।
ਦਾ- ਤੇਰਾ ਬੜਾ ਤੇਰਾ ਫੋਨ ਆਇਆ ਸੀ ਵਿੱਚ ਤਾਂ ਹੈਗਾ। ਅਸੀਂ ਇਹ ਹਾਲਾਤ ਹੋਏ ਪਏ ਨੇ ਵੀਰੇ ਵੀ ਇਹਦੇ ਆਲੇ ਦੁਆਲੇ ਝਟਕਾ ਮਸ਼ੀਨ ਲਾਉਣ ਨੂੰ ਜੀ ਕਰਦਾ ਸਾਡਾ ਵੀ ਕੋਈ ਆ ਕੇ ਲੈ ਨਾ ਜਾਵੇ ਚੋਰੀ ਨਾ ਹੋ ਜਾਵੇ।
ਹੂੰ। ਅੱਛਾ।
ਯੂਰੀਆ। ਇੱਥੋਂ ਟਰਾਲੀ ਨਹੀਂ ਆਉਂਦੀ ਕਿ ਭਰੀ ਹੋਈ ਯੂਰੀਆ ਦੀ ਟਰਾਲੀ ਮੈਂ ਕਿਹਾ ਚੱਲ ਲੁੱਟੀ ਇਹਨੂੰ।
ਅੱਛਾ। ਜਿਨ੍ਹਾਂ ਤੋਂ ਉਧਾਰ ਆਇਆ ਹੈ ਉਹਨਾਂ ਦਾ ਝਟਕਾ ਮਸ਼ੀਨ ਨਾ ਲਾਓ ਉਹਨਾਂ ਦਾ ਖੋਲ ਦੋ।
ਲੈ ਜਾ ਵੀਰੇ ਥੈਲਾ ਲੈ ਜਾ।
ਲੈ ਜਾ।
ਧਰਦੀ ਚੱਕ ਕੇ ਵੈਸੇ।
ਧਰੋ ਧਰੋ ਧਰੋ।
ਅੱਛਾ ਇਹ ਵੀ ਤਿਆਰ ਆ।
ਇਹਦਾ ਲੈ ਜਾਣਾ ਇਹਨੇ ਇੱਕ ਨੇ।
ਹਾਂ।
ਇਹਦਾ ਰਾਤ ਨੂੰ ਹੱਥ ਨੇ ਕਹਿੰਦੇ ਡਲੇ ਜਿੰਨੇ ਬਣੇ ਹੋਏ ਨੇ ਪਾਣੀ
ਚਲੋ ਫੇਰ ਤਾਂ ਕੋਈ ਗੱਲ ਨਹੀਂ
ਪੁੰਨ ਦੀ ਕਹੂਗਾ ਦੰਦ ਥੋੜੀ ਦੇਖੀ ਦੇ ਨੇ ਯਾਰ।
ਦਾ ਛਿੱਟ ਕੇ ਉੱਤੇ ਬੋਰੀ। ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਅੱਜ ਦੇ ਬਲੌਗ ਵਿੱਚ। ਅੱਜ ਅਸੀਂ ਜਿਹੜੇ ਆਪਾਂ ਨਵੇਂ ਆਲੂ ਲਾਏ ਸੀ, ਉਹਨਾਂ ਵਿੱਚ ਅਸੀਂ ਪਹਿਲਾ ਰੇਹ ਪਾਉਣ ਲੱਗਿਆ ਅੱਜ। ਪਹਿਲਾਂ ਪਾਣੀ ਲਾਇਆ ਤੇ ਅੱਜ ਪਹਿਲਾ ਰੇਹ ਪਾਉਣ ਲੱਗਿਆ। ਤੇ ਰੇਹ ਵੀ ਸੁਣ ਲਓ ਆ ਦੇਖ ਲਓ ਤੁਹਾਡੇ ਸਾਹਮਣੇ ਆ ਦਿਖਾਈ ਮਾੜਾ ਜਿਹਾ, ਡਲੇ ਦਿਖਾਈ। ਇੰਨੀ ਸ਼ਾਰਟਿੰਗ ਚੱਲਦੀ ਆ ਯੂਰੀਏ ਦੀ, ਵੀ ਯੂਰੀਆ ਮਿਲਿਆ ਹੀ ਨਹੀਂ ਕਿਤੇ।
ਡਲੇ ਦਾ ਕੁੱਟ ਲਾਂਗੇ ਕੋਈ ਗੱਲ ਨਹੀਂ ਸਾਡਾ।
ਬਿੱਲੋ ਵੀ ਨਾ ਫਸਾ ਲਿਆ। ਆਹ ਦੇਖ ਲਓ, ਇਹ ਡਲੇ ਦੇਖ ਲਓ ਕਿੰਨਾ ਕਿੰਨਾ ਔਖਾ ਕੰਮ ਆ।
ਵੀਰੇ ਲੈ ਜਾ ਆ ਜਾ। ਐਂ ਕਰ ਤੂੰ ਮੋਟਰਸਾਈਕਲ ਲਿਆ। ਆ ਕੇ ਦੇਖ ਲੈ ਪਹਿਲਾਂ ਆ ਕੇ।
ਵੀ ਇਹ ਡਲੇ ਕੁੱਟ ਰਹੇ ਆ ਅਸੀਂ ਥਾਪੀਆਂ ਦੇ ਨਾਲ।
ਆ ਜਾ।
ਕਿਉਂਕਿ ਯੂਰੀਏ ਦੇ ਸ਼ਾਰਟ ਆ, ਇੱਕੋ ਟਰੱਕ ਮਿਲੇ ਸਾਡੇ ਪਿੰਡ ਨੂੰ ਸੁਸਾਇਟੀ ਦੇ ਵਿੱਚ।
ਕਿਹਨੇ ਲੈਣਾ ਯੂਰੀਆ?
ਬਹੁਤ ਸ਼ਾਰਟਿੰਗ ਚੱਲਦੀ ਆ ਯੂਰੀਏ ਦੀ।
ਕਿਹਨੇ ਲੈਣਾ ਯੂਰੀਆ?
ਯੂਰੀਆ ਕਿਸੇ ਪਾਸੋਂ ਨਹੀਂ ਮਿਲਿਆ।
ਤੂੰ ਗੁੱਟੀ
ਆਹ ਦੇਖ ਲਓ
ਬਾਬਲ ਯੂਰੀਆ ਭਾਲਦਾ ਮੈਂ ਕਿਹਾ ਆ ਜਾ ਤੈਨੂੰ ਦਿੰਦੇ ਯੂਰੀਆ।
ਲੈ ਜਾ।
ਇਹ ਆ ਕੇਸ ਦੇਖ ਲਓ, ਆਹ ਤੁਹਾਡੇ ਸਾਹਮਣੇ ਹੁਣ ਫੋਨ ਆਇਆ ਬਾਬਲੂ ਦਾ, ਕਹਿੰਦਾ ਯੂਰੀਆ ਦੇ ਦਿਓ। ਬਹੁਤ ਬੁਰਾ ਹਾਲ ਆ, ਫਸਲਾਂ ਖੜੀਆਂ ਨੇ, ਕਣਕਾਂ ਵੀ ਖੜੀਆਂ ਨੇ।
ਮੈਂ ਕਹਿੰਦਾ ਮੈਂ ਆ ਜਾ ਨਵਾਂ ਨਵਾਂ ਆਇਆ ਪਿਆ ਕਾ ਬਸ ਨੂੰ ਲਾ ਲਓ ਉਰੇ।
ਜਿਹੜਾ ਜਿਹੜਾ ਪਹਿਲਾਂ ਪਹਿਲਾਂ ਆਇਆ ਸੀ ਉਹ ਲੱਗ ਗਿਆ, ਜਿਹੜਾ ਹੁਣ ਪੁਰਾਣਾ ਪਿਆ ਉਹੀ ਭੰਨਣ ਲੱਗਿਆ। ਇਹ ਵੀ ਸੁਸਾਇਟੀ ਦੇ ਵਿੱਚ ਥੋੜਾ ਜਿਹਾ ਪਿਆ ਸੀ, ਉਹ ਪੁਰਾਣੇ ਚੱਕ ਲੈਂਦਾ ਪੁਰਾਣਾ। ਹੁਣ ਦੇਖ ਲਓ ਵੀ ਚਾਰ ਜਣੇ ਅਸੀਂ ਭੰਨਣ ਲੱਗੇ ਹਾਂ ਯੂਰੀਆ।
ਹੈਲੋ।
ਵੀ ਕੀ ਹਾਲਾਤ ਨੇ।
ਤੂੰ ਨਾ ਕਟਵਾ ਦੇ ਆਪਾਂ ਦਿੰਦੇ ਆ ਯਾਰ।
ਆਹ ਆਲੂ ਆਪਣਾ ਪਹਿਲਾਂ ਲਾਇਆ ਹੋਇਆ।
ਝੋਨੇ ਦੇ ਫੁੱਲ ਕਰਦੇ ਅਸੀਂ ਸਾਨੂੰ ਪਤਾ
ਆਹ ਦੇਖੋ ਜਿਹੜਾ ਆਹ ਜਿਹੜਾ ਆਹ ਆਹ ਵਾਲਾ ਵੀ ਇਹ ਇਹਦੇ 'ਚ ਯੂਰੀਆ ਲਾ ਰਹੇ ਆ, ਕਿਉਂਕਿ ਛੋਟਾ ਹੈ।
ਟਰਾਲੀ ਲੈ ਆਉਂਦਾ।
ਹਾਂ ਵੀਰੇ।
ਟਰਾਲੀ ਲੈ ਆਉਂਦਾ।
ਆਹ ਆਹ ਦੇਖ ਲਓ ਵੀ ਬਾਬਲੂ ਦਾ ਤੁਹਾਡੇ ਸਾਹਮਣੇ ਹੁਣੇ ਫੋਨ ਆਇਆ ਸੀ, ਬਲੌਗ ਬਣਾ ਰਹੇ ਹਾਂ ਅਸੀਂ, ਗੱਲ ਸੁਣ ਲਾ ਯੂਰੀਏ ਦਾ। ਤੂੰ ਯੂਰੀਆ ਲੈਣਾ ਹੈ?
ਹੂੰ। ਨਾ ਵੀਰੇ ਮੈਂ ਤਾਂ ਮੈਂ ਤਾਂ ਲੈਣ ਆਇਆ ਨਹੀਂਗਾ ਵੀਰੇ ਨਾ ਨਾ।
ਦਾ- ਤੇਰਾ ਬੜਾ ਤੇਰਾ ਫੋਨ ਆਇਆ ਸੀ ਵਿੱਚ ਤਾਂ ਹੈਗਾ। ਅਸੀਂ ਇਹ ਹਾਲਾਤ ਹੋਏ ਪਏ ਨੇ ਵੀਰੇ ਵੀ ਇਹਦੇ ਆਲੇ ਦੁਆਲੇ ਝਟਕਾ ਮਸ਼ੀਨ ਲਾਉਣ ਨੂੰ ਜੀ ਕਰਦਾ ਸਾਡਾ ਵੀ ਕੋਈ ਆ ਕੇ ਲੈ ਨਾ ਜਾਵੇ, ਚੋਰੀ ਨਾ ਹੋ ਜਾਵੇ ਯੂਰੀਆ।
ਹੂੰ। ਅੱਛਾ।
ਇੱਥੋਂ ਟਰਾਲੀ ਨਹੀਂ ਆਉਂਦੀ ਕਿ ਭਰੀ ਹੋਈ ਯੂਰੀਆ ਦੀ, ਟਰਾਲੀ ਮੈਂ ਕਿਹਾ ਚੱਲ ਲੁੱਟੀ ਇਹਨੂੰ।
ਅੱਛਾ। ਜਿਨ੍ਹਾਂ ਤੋਂ ਉਧਾਰ ਆਇਆ ਹੈ ਉਹਨਾਂ ਦਾ ਝਟਕਾ ਮਸ਼ੀਨ ਨਾ ਲਾਓ ਉਹਨਾਂ ਦਾ ਖੋਲ ਦੋ।
ਲੈ ਜਾ ਵੀਰੇ ਥੈਲਾ ਲੈ ਜਾ।
ਲੈ ਜਾ।
ਧਰਦੀ ਚੱਕ ਕੇ ਵੈਸੇ।
ਧਰੋ ਧਰੋ ਧਰੋ।
ਅੱਛਾ ਇਹ ਵੀ ਤਿਆਰ ਆ।
ਇਹਦਾ ਲੈ ਜਾਣਾ ਇਹਨੇ ਇੱਕ ਨੇ।
ਹਾਂ।
ਇਹਦਾ ਰਾਤ ਨੂੰ ਹੱਥ ਨੇ ਕਹਿੰਦੇ ਡਲੇ ਜਿੰਨੇ ਬਣੇ ਹੋਏ ਨੇ ਪਾਣੀ
ਚਲੋ ਫੇਰ ਤਾਂ ਕੋਈ ਗੱਲ ਨਹੀਂ
ਪੁੰਨ ਦੀ ਕਹੂਗਾ ਦੰਦ ਥੋੜੀ ਦੇਖੀ ਦੇ ਨੇ ਯਾਰ।
ਦਾ ਛਿੱਟ ਕੇ ਉੱਤੇ ਬੋਰੀ, ਖਾਲੀ ਬੋਰੀ ਛਿੱਟ ਕੇ ਉੱਤੇ ਜੱਗ ਮਾਰ ਪਾਣੀ ਦਾ, ਕਹਿੰਦਾ ਤੜਕੇ ਨੂੰ ਖਾਣੇ ਦਾ ਹੈ ਖੋਲੇ ਨਾਲ ਕੇ ਨੂੰ ਇਹ ਡਲੇ ਵਾਲੇ ਖਤਮ ਹੋ ਜਾਂਦੇ ਨੇ ਇਹਦੇ।
ਹੂੰ। ਹੂੰ।
ਵੀ ਇਹ ਹਾਲਾਤ ਨੇ। ਕਿੱਥੇ ਕੰਮ ਆ
ਰਾ
ਇਹ ਜੀ ਅਸੀਂ ਬੰਦੇ ਲਾਏ ਹੋਏ ਨੇ ਦੋ ਬੰਦੇ।
ਲੈ ਆਪਦੀ ਮਿਹਨਤ ਕਰਦੇ ਆ ਮਿਹਨਤ ਤਾਂ ਚੰਗੀ ਗੱਲ ਆ।
ਇਹ ਦੋ ਬੰਦੇ ਲਾਏ ਹੋਏ ਨੇ ਜੀ ਇੱਕ ਉਹ ਆ ਇੱਕ ਆ ਜੀ। ਇਹ ਦੋ ਬੰਦੇ ਨੇ ਆਪਣੇ ਲਾਏ ਹੋਏ।
ਇਹ ਕਿਸੇ ਆਪਦੀ ਮਿਹਨਤ ਤਾਂ ਕਰਦੇ ਆ।
ਭਾਈ ਆਪਦੀ ਦਿਹਾੜੀ ਲੈ ਜਿਓ ਹੱਥ ਨੇ।
ਹੁਣ ਵਿਆਹ ਦੇਖੇ ਹੋਏ ਨੇ ਹੁਣ ਹੁਣ ਆਪਦਾ ਕੰਮ ਕਰਦੇ ਆ ਵਧੀਆ ਗੱਲ ਆ। ਆਲੂਆਂ ਦਾ ਰੇਟ ਤਾਂ ਪਹਿਲਾਂ ਹੀ ਨਹੀਂ ਹੈਗਾ। ਜੇ ਰੇਟ ਹੋਵੇ ਫਿਰ ਤਾਂ ਬੰਦੇ ਹੋਰਾਂ ਨਾਲ ਹੀ ਹੁਣ ਇੰਨਾ ਦਾ ਬਚਾਵਾਂਗੇ ਹੀ। ਠੀਕ ਨਹੀਂ ਗੱਲ?
ਇੱਕ ਉਹ ਪੀੜ ਤੇ ਜਾਂਦਾ ਜੀ। ਉਹਦੇ ਵਿਚਾਰੇ ਦੇ ਕਣਕ ਖਾ ਗਈ ਇੱਕ ਬੱਚਾ ਇੱਕ ਗਊ ਆ ਇੱਕ ਉਹ ਬੈਠਾ ਇੱਕ ਉਹ ਬੈਠੀ ਆ।
ਦੋ ਕੰਬਾਈਨਾਂ ਚੱਲਦੇ ਨੇ ਉਹਦੇ
ਦੋ ਮਸ਼ੀਨਾਂ ਚੱਲਦੀਆਂ ਨੇ ਇਹਨਾਂ ਦੇ।
ਘਟਦਾ ਅਸੀਂ ਆਲੂਆਂ 'ਚ ਜਮੀ ਨੀ ਰੋਕਦੇ ਖਾ ਲੈਣ ਜਿਹੜੇ ਖਾਣੇ ਨੇ।
ਆਲੂ ਨਹੀਂ ਖਾਂਦੇ ਖਾ- ਆਲੂ ਦਾਲ ਖਾ ਜੂਗੇ।